ਇੱਕ ਪ੍ਰਾਈਵੇਟ ਟ੍ਰੇਨਿੰਗ ਸੈਂਟਰ ਤੋਂ ਗੰਭੀਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਫੌਜ ਅਤੇ ਪੁਲਿਸ ਦੀ ਤਿਆਰੀ ਲਈ ਆਉਣ ਵਾਲੀ ਇੱਕ ਨੌਜਵਾਨ ਲੜਕੀ ਦੇ ਨਾਲ ਕੋਚ ਦੇ ਵੱਲੋਂ ਜਿਸਮਾਨੀ ਛੇੜਛਾੜ ਕਰਨ ਦੇ ਗੰਭੀਰ ਆਰੋਪ ਲੱਗੇ ਨੇ। ਪੀੜਤ ਲੜਕੀ ਨੇ ਹਿੰਮਤ ਦਿਖਾਉਂਦੇ ਹੋਏ ਇਹ ਪੂਰਾ ਮਾਮਲਾ ਪੁਲਿਸ ਦੇ ਅੱਗੇ ਰੱਖਿਆ, ਜਿਸ ਤੋਂ ਬਾਅਦ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਕੋਚ ਨੂੰ ਗ੍ਰਿਫਤਾਰ ਕਰ ਲਿਆ ਗਿਆ। ਥਾਣਾ ਇੰਚਾਰਜ ਸੁਪਿੰਦਰ ਸਿੰਘ ਦੇ ਮੁਤਾਬਕ ਲੜਕੀ ਕਾਫੀ ਸਮੇਂ ਤੋਂ ਇਸ ਸੈਂਟਰ ਦੇ ਵਿੱਚ ਕੋਚਿੰਗ ਲੈ ਰਹੀ ਸੀ, ਪਰ ਉਕਤ ਕੋਚ ਪ੍ਰੀਤਮ ਸਿੰਘ ਵੱਲੋਂ ਬਾਰ-ਬਾਰ ਉਸ ਨਾਲ ਗਲਤ ਹਰਕਤਾਂ ਕੀਤੀਆਂ ਜਾ ਰਹੀਆਂ ਸਨ। ਸ਼ਿਕਾਇਤ ਮਿਲਣ ਉੱਤੇ ਮਾਮਲਾ ਦਰਜ ਕਰਕੇ ਕੋਚ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਥਾਣਾ ਮੁਖੀ ਨੇ ਇਹ ਵੀ ਦੱਸਿਆ ਹੈ ਕਿ ਇਸ ਕੋਚ ਉੱਤੇ ਪਹਿਲਾਂ ਵੀ ਇੱਕ ਕੇਸ ਦਰਜ ਹੈ ਅਤੇ ਉਸ ਦੀ ਜਾਂਚ ਜਾਰੀ ਹੈ। ਲੋਕਾਂ ਨੂੰ ਅਪੀਲ ਕਰਦੇ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਕਿਸੇ ਵੀ ਪ੍ਰਾਈਵੇਟ ਟ੍ਰੇਨਿੰਗ ਸੈਂਟਰ ਵਿੱਚ ਭੇਜਣ ਤੋਂ ਪਹਿਲਾਂ ਕੋਚ ਅਤੇ ਸਟਾਫ ਦੀ ਪੂਰੀ ਤਸਦੀਕ ਕਰਨਾ ਬੇਹੱਦ ਜ਼ਰੂਰੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਘਟਨਾ ਤੋਂ ਬਚਿਆ ਜਾ ਸਕੇ।
ਇੱਕ ਲੜਕੀ ਵੱਲੋਂ ਇਤਲਾਹ ਆਈ ਸੀ ਕਿ ਉਹ ਸੰਘੋਲ ਵਿਖੇ ਪ੍ਰਾਈਵੇਟ ਟ੍ਰੇਨਿੰਗ ਸੈਂਟਰ ਵਿੱਚ ਕਰੀਬ 2 ਮਹੀਨੇ ਤੋਂ ਪੁਲਿਸ ਜਾਂ ਫੌਜ ਵਿੱਚ ਭਰਤੀ ਹੋਣ ਦੀ ਟ੍ਰੇਨਿੰਗ ਲੈ ਰਹੀ ਹੈ। ਜਿਹੜਾ ਉੱਥੇ ਕੋਚ ਟ੍ਰੇਨਿੰਗ ਦੇ ਰਿਹਾ, ਉਹਨੇ ਉਹਦੇ ਨਾਲ ਜਿਸਮਾਨੀ ਛੇੜਛਾੜ ਕੀਤੀ ਹੈ, ਜਿਸ ਦੇ ਲੜਕੀ ਦੇ ਬਿਆਨਾਂ ਦੇ ਆਧਾਰ 'ਤੇ ਮੁਕੱਦਮਾ ਨੰਬਰ 196 ਮਿਤੀ 21/11/2025 ਅਧੀਨ ਧਾਰਾ 75, 351 ਜਿਮਨ 2 BNS ਥਾਣਾ ਖਮਾਣੋ ਦਰਜ ਰਜਿਸਟਰ ਬਰਖਲਾਫ ਪ੍ਰੀਤਮ ਸਿੰਘ ਸਨ of Pargat Singh, ਵਾਸੀ ਕਲਾਰ ਮਾਜਰਾ, ਥਾਣਾ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਰਜ ਰਜਿਸਟਰ ਕੀਤਾ ਗਿਆ ਹੈ, ਜਿਸ 'ਤੇ ਤੁਰੰਤ ਕਾਰਵਾਈ ਅਮਲ ਵਿੱਚ ਲਿਆਉਂਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਉਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਮੇਰੇ ਵੱਲੋਂ ਸਮੂਹ ਜਿੰਨੇ ਪੇਰੈਂਟਸ ਨੇ, ਜਿਹੜੇ ਅਜਿਹੇ ਟ੍ਰੇਨਿੰਗ ਸੈਂਟਰਾਂ ਵਿੱਚ ਆਪਣੇ ਬੱਚਿਆਂ ਨੂੰ ਟ੍ਰੇਨਿੰਗ ਦਿਵਾਉਂਦੇ ਨੇ, ਉਹਨਾਂ ਜਿਹੜੇ ਟ੍ਰੇਨਿੰਗ ਸੈਂਟਰ ਦਾ ਸਟਾਫ ਹੈ, ਉਹਨਾਂ ਬਾਰੇ ਚੰਗੀ ਤਰ੍ਹਾਂ ਉਹਦੇ ਜਿਹੜਾ ਪਿਛੋਕੜ ਬਾਰੇ ਜਾਣਕਾਰੀ ਹਾਸਲ ਕਰਕੇ ਹੀ ਟ੍ਰੇਨਿੰਗ ਦਿਵਾਉਣ। ਇਹ 'ਤੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਜੀ, ਪੜਤਾਲ ਕੀਤੀ ਗਈ ਹੈ ਰਿਕਾਰਡ ਦੀ, ਮੁਕੱਦਮਾ ਦਰਜ ਹੈ ਜੀ। ਇੱਕ ਲੜਕੀ ਵੱਲੋਂ ਇਤਲਾਹ ਆਈ ਸੀ ਕਿ ਉਹ ਸੰਘੋਲ ਵਿਖੇ ਪ੍ਰਾਈਵੇਟ ਟ੍ਰੇਨਿੰਗ ਸੈਂਟਰ ਵਿੱਚ ਕਰੀਬ 2 ਮਹੀਨੇ ਤੋਂ ਪੁਲਿਸ ਜਾਂ ਫੌਜ ਵਿੱਚ ਭਰਤੀ ਹੋਣ ਦੀ ਟ੍ਰੇਨਿੰਗ ਲੈ ਰਹੀ ਹੈ। ਜਿਹੜਾ ਉੱਥੇ ਕੋਚ ਟ੍ਰੇਨਿੰਗ ਦੇ ਰਿਹਾ, ਉਹਨੇ ਉਹਦੇ ਨਾਲ ਜਿਸਮਾਨੀ ਛੇੜਛਾੜ ਕੀਤੀ ਹੈ, ਜਿਸ ਦੇ ਲੜਕੀ ਦੇ ਬਿਆਨਾਂ ਦੇ ਆਧਾਰ 'ਤੇ ਮੁਕੱਦਮਾ ਨੰਬਰ 196 ਮਿਤੀ 21/11/2025 ਅਧੀਨ ਧਾਰਾ 75, 351 ਜਿਮਨ 2 BNS ਥਾਣਾ ਖਮਾਣੋ ਦਰਜ ਰਜਿਸਟਰ ਬਰਖਲਾਫ ਪ੍ਰੀਤਮ ਸਿੰਘ ਸਨ of Pargat Singh, ਵਾਸੀ ਕਲਾਰ ਮਾਜਰਾ, ਥਾਣਾ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਰਜ ਰਜਿਸਟਰ ਕੀਤਾ ਗਿਆ ਹੈ, ਜਿਸ 'ਤੇ ਤੁਰੰਤ ਕਾਰਵਾਈ ਅਮਲ ਵਿੱਚ ਲਿਆਉਂਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਉਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਮੇਰੇ ਵੱਲੋਂ ਸਮੂਹ ਜਿੰਨੇ ਪੇਰੈਂਟਸ ਨੇ, ਜਿਹੜੇ ਅਜਿਹੇ ਟ੍ਰੇਨਿੰਗ ਸੈਂਟਰਾਂ ਵਿੱਚ ਆਪਣੇ ਬੱਚਿਆਂ ਨੂੰ ਟ੍ਰੇਨਿੰਗ ਦਿਵਾਉਂਦੇ ਨੇ, ਉਹਨਾਂ ਜਿਹੜੇ ਟ੍ਰੇਨਿੰਗ ਸੈਂਟਰ ਦਾ ਸਟਾਫ ਹੈ, ਉਹਨਾਂ ਬਾਰੇ ਚੰਗੀ ਤਰ੍ਹਾਂ ਉਹਦੇ ਜਿਹੜਾ ਪਿਛੋਕੜ ਬਾਰੇ ਜਾਣਕਾਰੀ ਹਾਸਲ ਕਰਕੇ ਹੀ ਟ੍ਰੇਨਿੰਗ ਦਿਵਾਉਣ। ਇਹ 'ਤੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਜੀ, ਪੜਤਾਲ ਕੀਤੀ ਗਈ ਹੈ ਰਿਕਾਰਡ ਦੀ, ਮੁਕੱਦਮਾ ਦਰਜ ਹੈ ਜੀ।